ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੇ ਮੇਰੀ ਵੀਡੀਓ ਨੂੰ ਵੇਖ ਰਹੇ ਆ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਅੱਜ ਆਪਣੀ ਡਿਊਟੀ ਰਾਤ ਦੀ ਲੱਗੀ ਹੋਈ ਹੈਗੀ 8 ਜੁਲਾਈ ਦੀ। ਫਲੱਡ ਕੰਟਰੋਲ ਰੂਮ ਬਣਿਆ ਹੋਇਆ ਹੈਗਾ ਤੇ ਘੱਗਰ ਦਾ ਪਾਣੀ ਦੇ ਪੱਧਰ ਦਾ ਯਾਨੀ ਕਿ ਉੱਥੇ ਫੋਨ ਆਉਂਦਾ ਹੈਗਾ ਤੇ ਆਪਾਂ ਨੇ ਅੱਜ ਉੱਥੇ ਰਾਤ ਕੱਟਣੀ ਹੈ। ਅੱਜ ਦੀ ਰਾਤ ਮੇਰੇ ਨਾਲ ਹੋਣਗੇ ਮੇਰੇ ਸਕੂਲ ਦੇ ਟੀਚਰ ਅਮਰੀਕ ਸਰ, ਤੇ ਉਹ ਯਾਨੀ ਕਿ ਆਉਣਗੇ ਪਿੰਡੋਂ ਤੇ ਆਪਾਂ ਚਾਲੇ ਪਾਏ ਨੇ ਮਾਨਸਾ ਤੋਂ। ਇਹ ਡਿਊਟੀ ਸਾਲ ਦੇ ਵਿੱਚ ਇੱਕ ਅੱਧੀ ਵਾਰ ਆਉਂਦੀ ਹੈ ਤੇ ਲਗਭਗ ਸਾਰੇ ਹੀ ਡਿਪਾਰਟਮੈਂਟਾਂ ਦੀ ਇਹ ਡਿਊਟੀ ਆਉਂਦੀ ਹੈ। ਤੇ ਹੁਣ ਮੈਨੂੰ ਲੱਗਦਾ ਵੀ ਸਾਡੇ ਟੀਚਰਾਂ ਦੀ ਵਾਰੀ ਹੈ ਇਹਦੀ, ਤੇ ਅੱਜ ਉੱਥੇ ਯਾਨੀ ਕਿ ਦੋ ਜਣੇ ਆਉਂਦੇ ਨੇ। ਦਿਨ ਵੇਲੇ ਵੀ ਡਿਊਟੀ ਹੁੰਦੀ ਹੈ, ਦਿਨ ਵੇਲੇ ਜਿਹੜਾ ਲੇਡੀਜ਼ ਸਟਾਫ ਹੁੰਦਾ ਹੈਗਾ, ਮੈਡਮਾਂ ਹੁੰਦੀਆਂ ਨੇ, ਉਹਨਾਂ ਦੀ ਡਿਊਟੀ ਹੁੰਦੀ ਹੈ, ਤੇ ਰਾਤ ਨੂੰ ਜਿਹੜੇ ਜੈਂਟਸ ਹੁੰਦੇ ਨੇ ਉਹਨਾਂ ਦੀ ਡਿਊਟੀ ਹੁੰਦੀ ਹੈ। ਤੇ ਅੱਗੇ ਕੀ ਹੋਊਗਾ, ਕਿਵੇਂ ਹੈ, ਪਹਿਲਾਂ ਵੀ ਆਪਾਂ ਕਈ ਵਾਰੀ ਇਹ ਡਿਊਟੀ ਕਰਕੇ ਆਏ ਆ। ਪ੍ਰਬੰਧ ਹੁੰਦਾ ਸੀ, ਕਮਰਾ ਵੀ ਦਿੰਦੇ ਸੀਗੇ, ਤੇ ਹੁਣ ਦੇਖੋ ਐਤਕੀ ਕੀ ਗੱਲਬਾਤ ਹੈਗੀ। ਤੇ ਪਰ ਆਪਾਂ ਨੇ ਆਪਣਾ ਜਿਹੜਾ ਪ੍ਰਬੰਧ ਹੈਗਾ ਪੂਰਾ ਕਰ ਲਿਆ, ਨਾਲ ਪੱਖਾ ਪੁੱਖਾ ਵੀ ਚੱਕ ਲਿਆ ਵੀ ਜੇ ਬਾਈ ਚਾਂਸ ਉੱਥੇ ਨਾ ਇਹੋ ਜਿਹਾ ਪ੍ਰਬੰਧ ਹੋਵੇ ਹਨਾ, ਤਾਂ ਆਪਾਂ ਨੇ ਆਪਦੇ ਵੱਲੋਂ ਪੂਰੀ ਡਿਊਟੀ ਕਰਨੀ ਹੈ। ਤੇ ਲਗਭਗ ਦੋ ਟੀਚਰਾਂ ਦੀ ਇਹ ਹਰ ਮਤਲਬ ਇੱਕ ਰਾਤ ਨੂੰ ਦੋ ਟੀਚਰਾਂ ਦੀ ਡਿਊਟੀ ਆਉਂਦੀ ਹੈ, ਵੀ ਜਦੋਂ ਅੱਧੀ ਰਾਤ ਇੱਕ ਟੀਚਰ ਨੇ ਡਿਊਟੀ ਦੇਣੀ ਹੁੰਦੀ ਹੈ, ਅੱਧੀ ਰਾਤ ਇੱਕ ਟੀਚਰ ਨੇ ਡਿਊਟੀ ਦੇਣੀ ਹੁੰਦੀ ਹੈ। ਤੇ ਉੱਥੇ ਫੋਨ ਵੀ ਆ ਜਾਂਦਾ ਹੈਗਾ ਵੀ ਭਾਈ ਇਹ ਪਾਣੀ ਦਾ ਪੱਧਰ ਕਿੰਨਾ ਹੈਗਾ ਜਾਂ ਕੀ ਗੱਲਬਾਤ ਹੈ ਜਾਂ ਕਿੱਥੋਂ ਪਾਣੀ ਛੱਡਿਆ ਜਾਣਾ। ਇਹ ਇੱਕ ਪੁਰਾਣੀ ਕਹਿ ਲਓ ਤੁਸੀਂ ਵੀ ਜਿੱਥੇ ਜਿੱਥੇ ਦਰਿਆ ਨੇ ਉੱਥੇ ਉੱਥੇ ਫਲੱਡ ਕੰਟਰੋਲ ਰੂਮ ਬਣੇ ਹੋਏ ਨੇ, ਠੀਕ ਹੈ, ਜਿਨ੍ਹਾਂ ਨੇ ਗਾਹਾਂ ਅੱਗੇ ਮੈਸੇਜ ਲਾਉਣੇ ਹੁੰਦੇ ਨੇ। ਚਲੋ ਬਾਕੀ ਆਪਾਂ ਦੇਖਦੇ ਹਾਂ ਅੱਗੇ ਚੱਲ ਕੇ ਤੇ ਕਿੰਨਾ ਕੁ ਪਾਣੀ ਦਾ ਪੱਧਰ ਹੋਊਗਾ, ਤੁਹਾਨੂੰ ਘੱਗਰ ਦੇ ਦਰਸ਼ਨ ਵੀ ਕਰਾਵਾਂਗੇ। ਠੀਕ ਹੈ ਜੀ, ਕੰਟੀਨਿਊ ਕਰਦੇ ਹਾਂ ਆਪਾਂ ਅੱਗੇ। ਕਿ ਆਪਾਂ ਡੀਜ਼ਲ ਪੰਪ ਤੇ ਕਹ ਲਓ ਪੈਟਰੋਲ ਪੰਪ ਤੇ, ਤੇ ਆਪਾਂ ਇੱਥੋਂ ਹੁਣ ਤੇਲ ਪਵਾ ਲੈਣਾ ਹੈਗਾ ਤੇ ਬਾਕੀ ਅੱਗੇ ਦਾ ਸਫ਼ਰ ਕੰਟੀਨਿਊ ਰੱਖਦੇ ਹਾਂ। ਗੱਡੀ ਵਿੱਚ ਤੇਲ ਪਵਾਉਣ ਤੋਂ ਬਾਅਦ ਆਪਾਂ ਆ ਗਏ ਪਿੰਡ ਤੋਂ ਬਾਹਰ ਬਾਹਰ ਤੇ ਸ਼ਹਿਰ ਤੋਂ ਵੀ ਬਾਹਰ ਬਾਹਰ, ਛੋਟੇ ਮਾਨਸਾ ਤੋਂ। ਤੇ ਹੁਣ ਆਪਾਂ ਜਾ ਰਹੇ ਹਾਂ ਸਰਸਾ ਰੋਡ ਵੱਲ ਨੂੰ। ਇਹ ਸਰਸਾ ਰੋਡ ਮੈਂ ਤੁਹਾਨੂੰ ਪਹਿਲਾਂ ਪਿਛਲੇ ਬਲੌਗ ਦੇ ਵਿੱਚ ਵੀ ਸ਼ਾਇਦ ਦਿਖਾਈ ਸੀਗੀ। ਜਿੱਦਣ 1 ਜੁਲਾਈ ਨੂੰ ਆਪਾਂ ਨੇ ਪਹਿਲੇ ਦਿਨ ਸਕੂਲ ਗਏ ਆ, ਉਦੋਂ ਆਪਾਂ ਨੇ ਇੱਕ ਬਲੌਗ ਬਣਾਇਆ ਸੀ, ਪਿੱਛੇ ਉਹ ਪਿਆ ਹੋਊਗਾ, ਜੇਕਰ ਤੁਸੀਂ ਦੇਖਣਾ ਚਾਹੋਗੇ, ਤੁਹਾਨੂੰ ਵਧੀਆ ਲੱਗਿਆ ਤਾਂ ਉਸਨੂੰ ਲਾਈਕ ਜ਼ਰੂਰ ਕਰਿਓ। ਪਹੁੰਚਣ ਵਾਲਾ ਆ ਮਾਨਸਾ ਬੱਤੀਆਂ ਵਾਲਾ ਚੌਕ, ਜਿਹਨੂੰ ਤਿੰਨ ਕੋਨੀ ਵੀ ਕਿਹਾ ਜਾਂਦਾ ਹੈਗਾ। ਇੱਥੇ ਵੀ ਫਲੱਡ ਆਈ ਰਹਿੰਦੇ ਨੇ, ਬਸ ਥੋੜਾ ਜਦੋਂ ਮੀਂਹ ਪੈਂਦਾ ਹੈਗਾ ਇੱਥੇ ਇੰਨਾ ਜ਼ਿਆਦਾ ਪਾਣੀ ਭਰ ਜਾਂਦਾ ਹੈਗਾ। ਕਾਫੀ ਮਸ਼ਹੂਰ ਜਗ੍ਹਾ ਹੋ ਚੁੱਕੀ ਹੈਗੀ ਇਹ, ਜਿਹਨੂੰ ਕਈ ਬਲੌਗਰ ਤਾਂ ਮਾਨਸਾ ਦੀਆਂ ਝੀਲਾਂ ਕਹਿ ਦਿੰਦੇ ਨੇ। ਪਰ ਇੱਥੋਂ ਅੱਜ ਪਾਣੀ ਹੈਗਾ ਜਿਹੜਾ ਉਹ ਖਤਮ ਹੋ ਚੁੱਕਿਆ ਹੈਗਾ। ਜਿਹੜੀ ਇਹ ਜਗ੍ਹਾ ਹੈਗੀ ਇੱਥੇ ਇੰਨਾ ਜ਼ਿਆਦਾ ਪਾਣੀ ਹੁੰਦਾ ਵੀ ਸਾਧਨ ਨੇ ਜਿਹੜੇ ਉਹ ਬਿਲਕੁਲ ਲੰਘਣੋਂ ਬੰਦ ਹੋ ਜਾਂਦੇ ਨੇ। ਕੁਝ ਸਮੇਂ ਲਈ ਤਾਂ ਬੰਦ ਕਰਨੇ ਪੈ ਗਏ ਸੀ, ਪਰ ਫਿਰ ਜਦੋਂ ਪਾਣੀ ਨੂੰ ਕੱਢਿਆ ਗਿਆ, ਜਿਵੇਂ ਉਹ ਉੱਧਰ ਨਾ ਅੱਗੇ ਟਰੈਕਟਰ ਲੱਗਿਆ ਹੋਇਆ ਹੈਗਾ ਤੇ ਜਿਹਦੇ ਉੱਪਰ ਇਹਨਾਂ ਨੇ ਪੱਖਾ ਵਗੈਰਾ ਧਰ ਰੱਖਿਆ ਹੈਗਾ ਤੇ ਉਹ ਤੋਂ ਪਾਣੀ ਕੱਢ ਰਹੇ ਨੇ। ਕਾਫੀ ਪਾਣੀ ਸੁਕਾਤਾ। ਤੇ ਇਹ ਹੈਗਾ ਜੀ ਓਵਰ ਬ੍ਰਿਜ ਮਾਨਸਾ ਦਾ, ਤੇ ਇੱਥੇ ਕਾਫੀ ਬੁਰਾ ਹਾਲ ਜਿਹਾ ਹੋ ਜਾਂਦਾ ਹੈਗਾ।
ਲਓ ਜੀ, ਹੁਣ ਆਪਾਂ ਪਹੁੰਚ ਗਏ ਝਨੀਰ। ਝਨੀਰ ਤੋਂ ਅੱਗੇ 2-2.5 ਕਿਲੋਮੀਟਰ ਤੇ ਨਹਿਰ ਆਉਂਦੀ ਆ ਭਾਖੜਾ। ਅੱਜ ਆਪਾਂ ਉਹਦੇ ਵੀ ਦਰਸ਼ਨ ਕਰਾਂਗੇ, ਦੋ ਚਾਰ ਚੱਲ ਰੀਲਾਂ ਰੂਲਾਂ ਜਿਹੀਆਂ ਬਣਾ ਲਾਂਗੇ ਤੇ ਬਾਕੀ ਉਹਦੇ ਬਾਰੇ ਵੀ ਥੋੜੀ ਬਹੁਤ ਗੱਲਬਾਤ ਆਪਾਂ ਉੱਥੇ ਖੜ ਕੇ ਕਰਾਂਗੇ ਉਹਦੇ ਕਿਨਾਰੇ ਤੇ, ਪੁਲ ਤੇ। ਇਹ ਆ ਗਈ ਭਾਖੜਾ। ਅੱਗੇ ਭਾਖੜਾ ਦਾ ਪੁਲ ਹੈਗਾ ਤੇ ਉੱਥੇ ਖੜ ਕੇ ਆਪਾਂ ਪਹਿਲਾਂ ਸਾਈਡ ਤੇ ਗੱਡੀ ਲਾਵਾਂਗੇ। ਗੱਡੀ ਲਾਉਣ ਤੋਂ ਬਾਅਦ ਆਪਾਂ ਉੱਥੇ ਥੋੜੀ ਬਹੁਤ ਵੀਡੀਓ ਬਣਾਵਾਂਗੇ ਤੇ ਥੋੜੀ ਬਹੁਤ ਗੱਲਬਾਤ ਕਰਾਂਗੇ। ਇਹ ਰਹੇ ਭਾਖੜਾ ਦੇ, ਜਿਹਨੂੰ ਆਪਾਂ ਕਹਿ ਦਿੰਦੇ ਆ ਖਤਾਨ। ਬਹੁਤ ਵੱਡੇ ਵੱਡੇ ਸਫੈਦੇ ਨੇ ਇੱਥੇ ਤੇ ਇਹ ਰਹੀ ਆਪਣੀ ਭਾਖੜਾ। ਇਹਦੀ ਇੱਕ ਖਾਸੀਅਤ ਇਹ ਹੈ ਵੀ ਚਾਹੇ ਜਿੰਨੀਆਂ ਮਰਜ਼ੀ ਬਰਸਾਤਾਂ ਹੋਈ ਜਾਣ, ਜਿੰਨੀਆਂ ਮਰਜ਼ੀ, ਇਹਦੇ ਪਾਣੀ ਦਾ ਰੰਗ ਨਹੀਂ ਬਦਲਦਾ। ਚਾਹੇ ਜਿੰਨੇ ਮਰਜ਼ੀ ਮੀਂਹ ਪਈ ਜਾਣ, ਚਾਹੇ ਜਿੰਨਾ ਮਰਜ਼ੀ ਸੋਕਾ ਪਈ ਜਾਵੇ, ਇਹਦਾ ਪਾਣੀ ਐਵੇਂ ਸਾਫ਼ ਹੀ ਰਹਿੰਦਾ ਹੈ, ਬਿਲਕੁਲ ਸਾਫ਼। ਦੇਖੋ ਕਿੰਨੀ ਸੋਹਣੀ ਗ੍ਰੀਨਰੀ ਹੈ। ਇਹ ਇਦੋਂ ਬਾਅਦ ਜਿੱਧਰ ਨੂੰ ਪਾਣੀ ਵਗ ਰਿਹਾ ਹੈਗਾ, ਕੁਸਲੇ ਵਿੱਚ ਦੀ ਹੁੰਦੀ ਹੋਈ ਗਾਹਾਂ ਇਹ ਹਰਿਆਣਾ ਦੇ ਵਿੱਚ ਐਂਟਰ ਕਰ ਜਾਂਦੀ ਹੈ ਭਾਖੜਾ ਨਹਿਰ। ਦੇਖੋ, ਥੋੜੀ ਬਹੁਤ ਸਾਫ਼ ਸਫਾਈ ਜੀ ਕਰਨ ਵਾਲੀ ਹੈਗੀ ਹੈ, ਪਰ ਫਿਰ ਵੀ ਬਹੁਤ ਲੋਕਾਂ ਨੂੰ ਜ਼ਿੰਦਗੀਆਂ ਦਿੰਦੀ ਹੈ ਤੇ ਕਿੰਨੇ ਹੀ ਲੋਕਾਂ ਦੀ ਪਿਆਸ ਇਹ ਬੁਝਾਉਂਦੀ ਹੈ, ਕਿੰਨੇ ਖੇਤਾਂ ਨੂੰ ਪਾਣੀ ਦਿੰਦੀ ਹੈ। ਪਰ ਕਈ ਲੋਕ ਬਦਕਿਸਮਤ ਵੀ ਹੁੰਦੇ ਨੇ ਜਿਹੜੇ ਕਿਸੇ ਨਾ ਕਿਸੇ ਸਟ੍ਰੈਸ ਦੇ ਵਿੱਚ ਆ ਕੇ ਜਾਂ ਕਿਸੇ ਟੈਨਸ਼ਨ ਦੇ ਵਿੱਚ ਆ ਕੇ ਜਾਂ ਕਿਸੇ ਗੱਲੋਂ ਦੁਨੀਆ ਤੋਂ ਜਦੋਂ ਦੁਖੀ ਹੋ ਜਾਂਦੇ ਨੇ ਤਾਂ ਆਪਦੀ ਜੀਵਨ ਲੀਲਾ ਸਮਾਪਤ ਕਰਨ ਦਾ ਵੀ ਇਹਨੂੰ ਸਾਧਨ ਚੁਣ ਲੈਂਦੇ ਨੇ। ਵੈਸੇ ਮਾੜੀ ਗੱਲ ਹੈ। ਚਲੋ ਹੁਣ ਅੱਗੇ ਆਪਾਂ ਦੇਖਾਂਗੇ ਘੱਗਰ। ਘੱਗਰ ਦੇ ਵਿੱਚ ਕਿੰਨਾ ਕੁ ਪਾਣੀ ਹੈ, ਕੀ ਗੱਲਬਾਤ ਹੈ। ਅੱਗੇ ਆਪਾਂ ਘੱਗਰ ਦਰਿਆ ਦੇ ਵੀ ਦਰਸ਼ਨ ਜ਼ਰੂਰ ਕਰਾਂਗੇ। ਸਰਦੂਲੇ ਵਾਲਾ ਕ੍ਰਾਸ ਕਰਕੇ ਆਪਾਂ ਸਰਦੂਲਗੜ੍ਹ ਵੱਲ ਨੂੰ ਜਾ ਰਹੇ ਹਾਂ। ਇੱਥੋਂ ਲਗਭਗ 1 ਕਿਲੋਮੀਟਰ ਕੁ ਦੂਰੀ ਤੇ ਹੀ ਸਰਦੂਲੇ ਵਾਲਾ ਸਰਦੂਲਗੜ੍ਹ ਹੈਗਾ ਤੇ ਉਸ ਤੋਂ ਪਹਿਲਾਂ ਯਾਨੀ ਕਿ ਐਂਟਰੀ ਦੇ ਉੱਪਰ ਹੀ ਘੱਗਰ ਦਰਿਆ ਜਿਹੜਾ ਗਾ ਆਪਣਾ ਕਹਿ ਲਓ ਆ ਜਾਂਦਾ ਹੈਗਾ, ਜਿਹਨੂੰ ਸਾਡੇ ਇੱਧਰਲੀ ਭਾਸ਼ਾ ਦੇ ਵਿੱਚ ਨਾਲੀ ਕਹਿ ਦਿੰਦੇ ਨੇ। ਨਾਲੀ ਪਤਾ ਨਹੀਂ ਕਿਉਂ ਕਹਿੰਦੇ ਨੇ, ਵੈਸੇ ਇਹਦਾ ਨਾਮ ਹੈਗਾ ਜਿਹੜਾ ਇਹ ਘੱਗਰ ਦਰਿਆ ਹੈਗਾ। ਤੇ ਇਹ ਜਦੋਂ ਪੂਰੇ ਮਤਲਬ ਹੜ੍ਹਾਂ ਦੇ ਵਿੱਚ ਇਹਦੇ ਵਿੱਚ ਪਾਣੀ ਆਉਂਦਾ ਨਾ, ਇਹ ਪੂਰਾ ਆਪਦਾ ਵਿਸ਼ਾਲ ਰੂਪ ਧਾਰਨ ਕਰ ਲੈਂਦੀ ਹੈ। ਨਹੀਂ ਤਾਂ ਇਹਦੇ ਵਿੱਚ ਬਹੁਤ ਹੀ ਥੋੜਾ ਪਾਣੀ ਹੁੰਦਾ ਹੈਗਾ, ਕਾਰ ਕੂਰਖਾਨਿਆਂ ਦਾ ਹੁੰਦਾ ਹੈਗਾ ਜਾਂ ਮਤਲਬ ਕਾਲਾ ਜਿਹਾ ਪਾਣੀ ਵਗਦਾ ਹੁੰਦਾ ਹੈਗਾ। ਤੇ ਪਰ ਫਿਰ ਉਸ ਤੋਂ ਬਾਅਦ ਇਹਦੇ ਵਿੱਚ ਇਹਦੀ ਭਿਆਨਕ ਸਥਿਤੀ ਬਣ ਜਾਂਦੀ ਹੈ ਵੀ ਆਪਾਂ ਸੋਚ ਵੀ ਨਹੀਂ ਸਕਦੇ। ਇਹ ਹੈ ਜੀ ਘੱਗਰ। ਪਾਣੀ ਲਗਭਗ ਬਹੁਤ ਘੱਟ ਹੈਗਾ, ਹੁਣ ਤਾਂ ਲਗਭਗ ਥੱਲੇ ਚਲਾ ਗਿਆ। ਗਾਰ ਦੇਖ ਕੇ ਐਵੇਂ ਲੱਗਦਾ ਹੈਗਾ ਵੀ ਪਹਿਲਾਂ ਪਾਣੀ ਇਹਦੇ 'ਚ ਕਾਫੀ ਜ਼ਿਆਦਾ ਹੋ ਗਿਆ ਹੋਊਗਾ, ਹੁਣ ਤਾਂ ਪੁਲ ਤੋਂ ਬਹੁਤ ਨੀਚੇ ਵਗ ਰਿਹਾ ਹੈਗਾ, ਬਹੁਤ ਜ਼ਿਆਦਾ।
ਤੇ ਪਾਣੀ ਸਾਰਾ ਇਹ ਮੀਂਹਾਂ ਦਾ ਪਾਣੀ ਹੈਗਾ, ਪਿੱਛੇ ਮੀਂਹ ਪਈ ਜਾਂਦੇ ਨੇ, ਫਿਰ ਵੀ ਐਂ ਮੰਨੋ ਵੀ ਜ਼ਿਆਦਾ ਪਾਣੀ ਹੈ, ਪਰ ਜਿਹੜਾ ਇਹਦਾ ਭਿਆਨਕ ਰੂਪ ਹੈਗਾ ਉਹ ਨਹੀਂ ਹੈਗਾ, ਖਤਰੇ ਵਾਲੀ ਕੋਈ ਗੱਲ ਨਹੀਂ। ਆਪਾਂ ਐਂਟਰ ਕਰ ਚੁੱਕੇ ਆਂਗੇ ਸਰਦੂਲਗੜ੍ਹ ਸ਼ਹਿਰ ਦੇ ਵਿੱਚ। ਜਿਹੜਾ ਇਹ ਡਿਵਾਈਡਰ ਦਿਸ ਰਿਹਾ ਹੈਗਾ, ਪਿਛਲੀ ਵਾਰੀ ਇਹਦੇ ਸਾਰੇ ਦੇ ਸਾਰੇ ਰਸਤੇ ਬੰਦ ਕਰਕੇ ਇਹਨੂੰ ਇੱਕ ਪਾਸੇ ਤੋਂ ਬਲੌਕ ਕਰਤਾ ਸੀ ਤਾਂ ਕਿ ਜਿਹੜਾ ਘੱਗਰ ਦਾ ਜਿਹੜਾ ਪਾਣੀ ਹੈਗਾ ਉਹ ਸ਼ਹਿਰ ਦੇ ਵਿੱਚ ਨਾ ਜਾ ਸਕੇ, ਕਿਉਂਕਿ ਇਹਦਾ ਪਿਛਲੇ ਪਾਸਿਓਂ ਜਿਹੜੇ ਜਿੱਧਰੋਂ ਆ ਰਹੀ ਹੈਗੀ ਵਹਾਅ ਗਾ, ਤੇ ਉਸ ਪਾਸਿਓਂ ਕਾਫੀ ਜ਼ਿਆਦਾ ਇਹ ਫੈਲ ਚੁੱਕੀ ਸੀਗੀ ਤੇ ਸਾਰੇ ਸ਼ਹਿਰ ਨੂੰ ਖਤਰਾ ਹੋ ਗਿਆ ਸੀਗਾ। ਤੇ ਪਿੰਡਾਂ ਦੇ ਪਿੰਡ ਤੇ ਬਹੁਤ ਦੂਰੋਂ ਦੂਰੋਂ ਸੰਗਤ ਨੇ ਆ ਕੇ ਟਰੈਕਟਰਾਂ ਦੇ ਟਰੈਕਟਰ ਤੇ ਇਸ ਸਰਦੂਲਗੜ੍ਹ ਜਿਹੜਾ ਸ਼ਹਿਰ ਹੈਗਾ ਉਹਨੂੰ ਬਚਾਇਆ ਸੀਗਾ। ਤੇ ਬਹੁਤ ਦੂਰੋਂ ਦੂਰੋਂ ਸੀਗੀ ਜਿਹੜੀ ਲੋਕਾਂ ਨੇ ਹਰੇ ਚਾਰੇ ਦੀ ਸੇਵਾ ਕੀਤੀ ਸੀਗੀ, ਲੰਗਰ ਪਾਣੀ ਦੀ ਸੇਵਾ ਕੀਤੀ ਸੀ। ਤੇ ਜਿਹਦੇ ਵਿੱਚ ਸਾਡੇ ਇਲਾਕੇ ਦੇ ਬਾਈ ਗੁਰਦੀਪ ਗੈਟੀ ਹੋਰੀ, ਜਿਨ੍ਹਾਂ ਨੇ ਲੋਕਾਂ ਨੂੰ ਘਰਾਂ ਦੇ ਵਿੱਚ ਜਾ ਜਾ ਕੇ ਕਿਸ਼ਤੀਆਂ ਦੇ ਰਾਹੀਂ, ਇੱਕ ਸਮਾਜ ਸੇਵੀ ਦੇ ਤੌਰ ਤੇ ਕੰਮ ਕਰਦੇ ਨੇ ਬਾਈ ਗੁਰਦੀਪ ਗੈਟੀ, ਉਹਨਾਂ ਨੇ ਲੋਕਾਂ ਨੂੰ ਘਰਾਂ ਦੇ ਵਿੱਚ ਜਾ ਜਾ ਕੇ ਲੰਗਰ ਪਾਣੀ ਪਹੁੰਚਾਇਆ ਤੇ ਕਈਆਂ ਦਾ ਜਿਹੜਾ ਮਾਲ ਡੰਗਰ ਸੀਗਾ ਉਹ ਵੀ ਬਾਹਰ ਕੱਢਣ ਦੇ ਵਿੱਚ ਬਹੁਤ ਜ਼ਿਆਦਾ ਮਦਦ ਕੀਤੀ। ਜਿਹੜਾ ਆਪਾਂ ਦੇਖ ਰਹੇ ਹਾਂ ਸੱਜੇ ਪਾਸੇ ਰਸਤਾ ਗਾ, ਇੱਥੇ ਵੀ ਤਿੰਨ ਕੋਨੀ ਜੀ ਬਣੀ ਹੋਈ ਹੈ, ਇਹ ਜਾਂਦਾ ਹੈਗਾ ਜੀ ਸਰਸੇ ਨੂੰ, ਇੱਧਰ ਵੀ ਹਰਿਆਣਾ ਹੈਗਾ। ਤੇ ਹੁਣ ਜੇ ਆਪਾਂ ਦੇਖੀਏ ਵੀ ਆਪਾਂ ਜਾਣਾ ਹੈਗਾ ਖੱਬੇ ਪਾਸੇ, ਜਿਹੜੇ ਜਿੱਥੇ ਆਪਣਾ ਫਲੱਡ ਕੰਟਰੋਲ ਰੂਮ ਬਣਿਆ ਹੋਇਆ ਹੈਗਾ SDM ਦਫ਼ਤਰ ਦੇ ਵਿੱਚ ਕਹਿ ਲਓ, ਉੱਥੇ ਐਂ ਮੰਨੋ ਵੀ ਇਹ ਪਿੰਡ ਤੋਂ ਬਾਹਰ ਬਾਹਰ ਹੈਗਾ, ਠੀਕ ਹੈ। ਤੇ ਇੱਕ ਸੜਕ ਦੇ ਉੱਪਰ ਜਾਨਵਰ ਤੁਰਿਆ ਜਾਂਦਾ, ਗੋਹ ਤੁਰੀ ਜਾਂਦੀ, ਆਪਾਂ ਗੱਡੀ ਹੌਲੀ ਕਰ ਲਈਏ, ਕਿਤੇ ਵਿਚਾਰੀ ਥੱਲੇ ਨਾ ਜੇ ਲੰਘ ਗਈ। ਤੇ ਇੱਧਰ ਗਾਹਾਂ ਫਤਿਹਾਬਾਦ, ਰਤੀਆ, ਹਿਸਾਰ, ਰੋਹਤਕ, ਦਿੱਲੀ, ਐਸ ਰੂਟ ਦੇ ਉੱਤੇ ਇਹ ਯਾਨੀ ਕਿ ਰੋਡ ਚਲੀ ਜਾਂਦੀ ਹੈ। ਪਹਿਲਾਂ ਇਹਦੀ ਹਾਲਤ ਕਾਫੀ ਮਾੜੀ ਸੀ, ਮੈਨੂੰ ਲੱਗਦਾ ਹੁਣ ਤਾਂ ਇਹ ਦੁਬਾਰਾ ਤਿਆਰ ਹੋ ਗਈ। ਤੇ ਆਪਾਂ ਅੱਗੇ ਵੀਡੀਓ ਨਹੀਂ ਬਣਾਵਾਂਗੇ ਕਿਉਂਕਿ ਅੱਗੇ ਜਿਹੜਾ ਹੈਗਾ ਕੰਪਲੈਕਸ ਹੈਗਾ ਉਹ ਸਰਕਾਰੀ ਕੰਪਲੈਕਸ ਹੈਗਾ। ਤੇ ਆਪਣੀ ਜਿਹੜੀ ਅੱਜ ਦਾ ਜਿਹੜਾ ਆਪਣਾ ਬਲੌਗ ਸੀਗਾ ਇਹਨੂੰ ਆਪਾਂ ਕਰ ਦਿਆਂਗੇ ਇੱਥੇ ਹੀ ਸਮਾਪਤ। ਤੇ ਆਪਾਂ ਹੁਣ ਦੇ ਰਹੇ ਹਾਂ ਆਪਣੀ ਫਲੱਡ ਕੰਟਰੋਲ ਡਿਊਟੀ। ਤੇ ਜੇ ਤੁਹਾਨੂੰ ਇਹ ਚੰਗਾ ਲੱਗਿਆ ਮੇਰਾ ਬਲੌਗ ਤਾਂ ਇਹਨੂੰ ਲਾਈਕ ਜ਼ਰੂਰ ਕਰ ਦਿਓ, ਜੇ ਕੋਈ ਤੁਹਾਡਾ ਸੁਝਾਅ ਹੋਵੇ, ਕਿਉਂਕਿ ਮੈਂ ਹਜੇ ਲਗਭਗ ਇੱਕ ਦੋ ਬਲੌਗ ਹੀ ਬਣਾਏ ਨੇ। ਤੇ ਜੇਕਰ ਤੁਹਾਨੂੰ ਵਧੀਆ ਲੱਗੇ ਤਾਂ ਤੁਸੀਂ ਮੈਨੂੰ ਕਮੈਂਟ ਜ਼ਰੂਰ ਕਰਕੇ ਦੱਸਿਓ ਜੇ ਹੋ ਸਕਿਆ ਤਾਂ। ਧੰਨਵਾਦ ਜੀ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ।